ਮੋਰਚੇ ਵੱਲੋਂ ਪੂਰੇ ਪੰਜਾਬ 'ਚ ਇਹ ਡਿਸਟ੍ਰਿਕਟ ਲੈਵਲ ਤੇ ਰੈਲੀਆਂ ਹੋ ਰਹੀਆਂ ਨੇ ਇਹਨਾਂ ਰੈਲੀਆਂ ਦਾ ਅਸੀਂ ਨਾਂ ਰੱਖਿਆ ਕਰਜ਼ਾ ਮੁਕਤੀ ਨਸ਼ਾ ਮੁਕਤੀ ਤੇ ਰੋਜ਼ਗਾਰ ਪ੍ਰਾਪਤੀ ਰੈਲੀ ਇਸ ਲਈ ਅਸੀਂ ਮੰਗ ਕਰ ਰਹੇ ਹਾਂ ਕਿ ਜਿਵੇਂ ਅਡਾਨੀਆਂ ਬਾਨੀਆਂ ਦਾ ਅਮੀਰਾਂ ਦਾ ਕਰਜ਼ਾ ਮਾਫ਼ ਕੀਤਾ ਗਰੀਬਾਂ ਦਾ ਕਰਜ਼ਾ ਵੀ ਸਰਕਾਰ ਮਾਫ਼ ਕਰੇ ਮੇਰਾ ਨਾਮ ਭਗਵੰਤ ਸਿੰਘ ਸਮਾਉਂ ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਹੈ ਅੱਜ ਜਿਹੜਾ ਅਸੀਂ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਮੂਹਰੇ ਰੈਲੀ ਰੱਖੀ ਹੈ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਪੂਰੇ ਪੰਜਾਬ ਵਿੱਚ ਇਹ ਡਿਸਟ੍ਰਿਕਟ ਲੈਵਲ ਤੇ ਰੈਲੀਆਂ ਹੋ ਰਹੀਆਂ ਨੇ ਇਹਨਾਂ ਰੈਲੀਆਂ ਦਾ ਅਸੀਂ ਨਾਂ ਰੱਖਿਆ ਕਰਜ਼ਾ ਮੁਕਤੀ ਨਸ਼ਾ ਮੁਕਤੀ ਤੇ ਰੋਜ਼ਗਾਰ ਪ੍ਰਾਪਤੀ ਲਈ ਕਿਉਂਕਿ ਤਿੰਨੇ ਸਵਾਲ ਨੇ ਜਿਹੜੇ ਤਿੰਨੇ ਸਵਾਲ ਸਾਡੇ ਬੇਜ਼ਮੀਨੇ ਦਲਤਾਂ ਗਰੀਬਾਂ ਦੇ ਅਹਿਮ ਜ਼ਿੰਦਗੀ ਦੇ ਮੁੱਦੇ ਨੇ ਕਿਉਂਕਿ ਅੱਜ ਕਰਜ਼ਾਈ ਦੇਸ਼ ਦੇ ਅੰਦਰ ਕੱਲੇ ਕਾਰਪੋਰੇਟ ਘਰਾਣੇ ਨਹੀਂ ਜਿਨ੍ਹਾਂ ਦਾ ਕਰਜ਼ਾ ਹਜ਼ਾਰਾਂ ਲੱਖਾਂ ਕਰੋੜ ਰੁਪਏ ਮੋਦੀ ਮਾਫ ਕਰ ਰਿਹਾ ਹੈ ਅੱਜ ਕਰਜ਼ਾਈ ਦੇਸ਼ ਦੇ ਵਿੱਚ ਕੱਲਾ ਕਿਸਾਨ ਨਹੀਂ ਜ਼ਮੀਨਾਂ ਦਾ ਮਾਲਕ ਅੱਜ ਦਿਹਾੜੀਦਾਰ ਵੀ ਕਰਜ਼ਾਈ ਹੈ ਉਹਦਾ ਬਾਲਵਾਲ ਬਿੰਨੇ ਪਿਆ ਕਰਜ਼ੇ ਦੇ ਵਿੱਚ ਦਿਹਾੜੀਦਾਰ ਦੇ ਕਰਜ਼ੇ ਨੂੰ ਮਾਫ ਕਰਨ ਵਾਸਤੇ ਕਿਸੇ ਸਰਕਾਰ ਦੀ ਕੋਈ ਨੀਤੀ ਨਹੀਂ ਇਸ ਲਈ ਅਸੀਂ ਮੰਗ ਕਰ ਰਹੇ ਹਾਂ ਕਿ ਜਿਵੇਂ ਅਡਾਨੀਆਂ ਬਾਨੀਆਂ ਦਾ ਅਮੀਰਾਂ ਦਾ ਕਰਜ਼ਾ ਮਾਫ ਕੀਤਾ ਗਰੀਬਾਂ ਦਾ ਕਰਜ਼ਾ ਵੀ ਸਰਕਾਰ ਮਾਫ ਕਰੇ ਇਸ ਕਰਜ਼ੇ ਦੇ ਜਾਲ ਚ ਹਰ ਗਰੀਬ ਪਰਿਵਾਰ ਮੈਂ ਵਿਸ਼ੇਸ਼ ਇੱਕ ਜਾਤ ਜਾਂ ਫਿਰਕੇ ਦੀ ਗੱਲ ਨਹੀਂ ਕਰਦਾ ਜਿਹੜਾ ਵੀ ਬੇਜ਼ਮੀਨਾ ਦਿਹਾੜੀਦਾਰ ਬੰਦਾ ਅੱਜ ਉਹਦੀ ਔਰਤ ਹਰ ਕਰਜ਼ੇ ਦੇ ਵਿੱਚ ਫਸੀ ਹੋਈ ਏ ਕਿਸਾਨਾਂ ਦੀਆਂ ਤਾਂ ਜ਼ਮੀਨਾਂ ਗੈਣੇ ਨੇ ਆੜਤੀਆਂ ਕੋਲੇ ਬੈਂਕਾਂ ਕੋਲੇ ਸਾਡੀਆਂ ਤਾਂ ਗਰੀਬਾਂ ਦੀਆਂ ਔਰਤਾਂ ਗੈਣੇ ਹੋ ਗਈਆਂ ਕੰਪਨੀਆਂ ਦੇ ਕੋਲੇ ਹਰ ਔਰਤ ਦੇ ਸਿਰ ਚਾਰ-ਚਾਰ ਕੰਪਨੀਆਂ ਦਾ ਕਰਜ਼ਾ ਵੀਰਵਾਰ ਵਾਲੇ ਦਿਨ ਰਾਤ ਨੂੰ ਨੀਂਦ ਨਹੀਂ ਆਉਂਦੀ ਗਰੀਬ ਔਰਤ ਨੂੰ ਜਿਹਦੇ ਕੋਲੇ ਕਰਜ਼ਾ ਨਹੀਂ ਹੁੰਦਾ ਪੈਸਾ ਨਹੀਂ ਹੁੰਦਾ ਇਹ ਮੰਗ ਦੂਸਰੀ ਸਾਡੀ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ 1 ਮਹੀਨੇ ਚ ਨਸ਼ਾ ਬੰਦ ਕਰ ਦਾਂਗੇ ਅੱਜ ਉਹ 2 ਸਾਲ ਹੋ ਗਏ ਸੱਤਾ ਪ੍ਰਾਪਤੀ ਨੂੰ ਨਸ਼ਾ ਦੁੱਗਣਾ ਤਿੱਗਣਾ ਹੋ ਗਿਆ ਸਮਾਜ ਦੇ ਵਿੱਚ ਚਿੱਟਾ ਵੀ ਸ਼ਰਾਬ ਵੀ ਔਰ ਮੈਡੀਕਲ ਨਸ਼ਾ ਵੀ ਮਲ ਦੁੱਗਣਾ ਤਿੱਗਣਾ ਹੋ ਗਿਆ ਰਜਨ ਦਰਜਣਾ ਨੌਜਵਾਨ ਨਸ਼ੇ ਦੇ ਕਾਰਨ ਮਰ ਰਹੇ ਨੇ ਔਰ ਅਗਲਾ ਸਵਾਲ ਜਿਹੜਾ ਸਾਡਾ ਰੁਜ਼ਗਾਰ ਦਾ ਕਿ 700 ਰੁਪਏ ਦਿਹਾੜੀ ਕੀਤੀ ਜਾਵੇ ਦਿਹਾੜੀਦਾਰ ਬੰਦੇ ਦੀ ਉਹ ਕਿਸੇ ਵੀ ਖੇਤਰ ਚ ਕੰਮ ਕਰਦਾ ਕਾਰਖਾਨੇ ਚ ਕੰਮ ਕਰਦਾ ਫੈਕਟਰੀ ਚ ਕੰਮ ਕਰਦਾ ਉਹ ਖੇਤ ਚ ਕੰਮ ਕਰਦਾ ਨਰੇਗਾ ਮਜ਼ਦੂਰ ਹੈ ਘੱਟੋ ਘੱਟ ਮਜ਼ਦੂਰ ਨੂੰ 700 ਰੁਪਏ ਦਿਹਾੜੀ ਮਿਲਣੀ ਚਾਹੀਦੀ ਹੈ ਔਰ ਪਿੰਡਾਂ ਦੇ ਅੰਦਰ ਨਰੇਗਾ ਐਕਟ ਬਣਿਆ ਹੋਇਆ ਦੇਸ਼ ਦੇ ਅੰਦਰ ਉਹ ਨਰੇਗਾ ਐਕਟ ਦੇ ਤਹਿਤ ਪੂਰਾ ਸਾਲ ਕੰਮ ਮਿਲੇ ਸ਼ਹਿਰਾਂ ਦੇ ਵਿੱਚ ਵੀ ਨਰੇਗਾ ਐਕਟ ਲਾਗੂ ਹੋਵੇ ਤਾਕੇ ਸ਼ਹਿਰੀ ਮਜ਼ਦੂਰ ਨੇ ਜਿਹੜੇ ਬੇਜ਼ਮੀਨੇ ਦਿਹਾੜੀਦਾਰ ਨੇ ਉਹਨਾਂ ਨੂੰ ਵੀ ਰੋਜ਼ਗਾਰ ਮਿਲੇ ਪਿੰਡਾਂ ਦੀ ਤਰ੍ਹਾਂ ਤੇ ਦਿਹਾੜੀ 700 ਰੁਪਿਆ ਹੋਵੇ ਇਹ ਸਵਾਲ ਦੇ ਉੱਤੇ ਤੇ 1000 ਰੁਪਿਆ ਜਿਹੜਾ ਔਰਤਾਂ ਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਸੀ ਸਰਕਾਰ ਨੇ ਉਹਦੀ ਮੰਗ ਕਰ ਰਹੇ ਆਂ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਫਿੱਟ ਲਾਣ ਪਾ ਰਹੇ ਕਿ ਜਿਹੜਾ ਹਰਾ ਪੰਨ ਤੂੰ ਬਾਬਾ ਸਾਹਿਬ ਡਾਕਟਰ ਭੀਮਰਾਓਂ ਵੇਦਕਰ ਦੀ ਫੋਟੋ ਚਾੱਕ ਕੇ ਦਿਖਾਉਂਦਾ ਸੀ ਕਿ ਮੈਂ ਗਰੀਬਾਂ ਦੇ ਹੱਕ ਚ ਲਾਊਂ ਚਲਾਊਂਗਾ ਬੇਰੋਜ਼ਗਾਰਾਂ ਦੇ ਹੱਕ ਚ ਚਲਾਊਂਗਾ ਅੱਜ ਤੈਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਵਾਸਤੇ ਨਹੀਂ ਬਣਾਇਆ ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਹੈ ਨਜ਼ਾਰੇ ਪੰਜਾਬ ਦੇ ਪੈਸੇ ਤੇ ਲੈ ਰਿਹਾ ਇੱਕ ਘੰਟੇ ਦੇ 10 ਲੱਖ ਰੁਪਇਆ ਪਾਣੀ ਵਾਂਗੂ ਵਹਾਇਆ ਜਾ ਰਿਹਾ ਦਿੱਲੀ ਦੇ ਮੁੱਖ ਮੰਤਰੀ ਤੇ ਇਸ ਲਈ ਅਸੀਂ ਉਹਨਾਂ ਨੂੰ ਕਹਿਣਾ ਹੈ ਸਰਕਾਰ ਨੂੰ ਕਿ ਤੁਸਾਨੂੰ ਪੰਜਾਬ ਦੇ ਲੋਕਾਂ ਨੇ ਸੱਚੇ ਬਦਲਾਅ ਲਈ ਮੁੱਖ ਮੰਤਰੀ ਬਣਾਇਆ ਕੇਜਰੀਵਾਲ ਦੇ ਨਜ਼ਾਰੇ ਲਗਾਉਣ ਵਾਸਤੇ ਨਹੀਂ ਮੁੱਖ ਮੰਤਰੀ ਬਣਾਇਆ ਪੰਜਾਬ ਨੂੰ ਖਜ਼ਾਨੇ ਦੇ ਵਿੱਚੋਂ ਗਰੀਬਾਂ ਨੂੰ ਹਿੱਸਾ ਦਿਓ ਗਰੀਬਾਂ ਦਾ ਜਿੰਨਾ ਹਿੱਸਾ ਬਣਦਾ ਉਹ ਗਰੀਬਾਂ ਨੂੰ ਦਿਓ ਦਲਿਤ ਵਿਦਿਆਰਥੀਆਂ ਦੇ ਵਜੀਫੇ ਜਾਰੀ ਕਰੋ ਗਰੀਬਾਂ ਦੀ ਪੈਨਸ਼ਨ ਹੈ ਜਿਹੜੀ ਉਹ ਵਾਅਦਾ ਕਰੋ ਜਿਹੜਾ ਵਾਅਦਾ ਕੀਤਾ ਸੀਗਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਆਉਣ ਵਾਲੀ 9 ਜਨਵਰੀ ਨੂੰ ਸੂਬਾ ਕਮੇਟੀ ਦੀ ਮੀਟਿੰਗ ਹੈ ਉਸ ਮੀਟਿੰਗ ਦੇ ਵਿੱਚ ਸੂਬਾ ਪੱਦਰ ਦੇ ਅੰਦੋਲਨ ਦਾ ਐਲਾਨ ਕਰਾਂਗੇ ਇਸ ਤੋਂ ਵੀ ਵੱਡਾ ਅੰਦੋਲਨ ਕਰਾਂਗੇ ਪੰਜਾਬ ਦੇ ਅੰਦਰ ਮੋਦੀ ਦੀ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਗੋਡਨੀ ਲਵਾ ਕੇ ਹਟਾਂਗੇ ਮਜ਼ਦੂਰਾਂ ਵੱਲੋਂ ਇਹ ਅਸੀਂ ਤੈਅ ਕੀਤਾ ਪੰਜਾਬ ਦੇ ਅੰਦਰ ਠੀਕ ਹੈ ਸੋ ਪ੍ਰਿੰਸਪਲ ਅਨਾਰ ਜੀ ਮੈਂ ਨਫਕੀਰਾ ਸੰਗਰਾਂਦਾਵਾ ਤਹਿਸੀਲਦਾਰ ਅੰਮ੍ਰਿਤਸਰ ਵਨ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ ਤਰਨਾ ਲਾਇਆ ਗਿਆ ਸੀਗਾ ਸੋ ਮਾਨਯੋਗ ਬੀਸੀ ਸਾਹਿਬ ਦੇ ਬਿਹਾਰਫ ਤੇ ਉਹਨਾਂ ਵੱਲੋਂ ਮੰਗ ਪੱਤਰ ਲੈਣ ਆਇਆ ਉਹਨਾਂ ਵੱਲੋਂ ਮੰਗ ਪੱਤਰ ਰਿਸੀਵ ਕਰ ਲਿਆ ਜੋ ਕਿ ਉਹਨੇ ਆਪਣੀ ਮੰਗਾਂ ਰੱਖੀਆਂ ਵੀ ਇੱਕ ਤੇ ਜਿਹੜੇ ਗਰੀਬ ਮਜ਼ਦੂਰ ਦਲਿਤ ਨੇ ਜਿਹੜਾ ਉਹਨਾਂ ਦਾ ਕਰਜ਼ਾ ਮਾਈਕ੍ਰੋਫਾਈਨੈਂਸ ਕੰਪਨੀਆਂਜ਼ ਦਾ ਮਾਫ ਕਰਨ ਸੰਬੰਧੀ ਔਰਤਾਂ ਨੂੰ 1000 ਰੁਪਏ ਮਹੀਨਾ ਅਧਿਨ ਸੰਬੰਧੀ ਉਹ ਮੰਗ ਪੱਤਰ ਉਹਨਾਂ ਰੀਸੀਵ ਕਰ ਲਿਆ ਤੇ ਮਾਨਯੋਗ ਡੀਸੀ ਸਰ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਪਹੁੰਚਾ ਦਿੱਤਾ ਜਾਵੇਗਾ ਜੀ